ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਛੋਟਾ ਵੀਰ ਰਮਨ ਚੱਬਾ। ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਇਹ ਗੁਰਦੁਆਰਾ ਸੰਗਰਾਣਾ ਸਾਹਿਬ ਦੇ ਅਗਲੇ ਪਾਸੇ ਤਰਨਤਾਰਨ ਰੋਡ ਦੀ ਵੀਡੀਓ ਆ। ਤੇ ਇਹ ਜਿਹੜਾ ਇੱਥੇ ਗਾਵਾਂ ਦਾ ਮੀਟ, ਕੁੱਤਿਆਂ ਦਾ ਮੀਟ ਜਿਹੜਾ ਲਿਆਂਦਾ ਜਾਂਦਾ ਵਾ।
ਇਹਨਾਂ ਦੇ ਐਡੇ ਐਡੇ ਤਿੱਖੇ ਹਥਿਆਰ ਆ, ਦੇਖੋ ਕਿੱਦਾਂ ਦੇ।
ਦੇਖੋ ਕਟਰ ਇਹਨਾਂ ਦੇ ਨਾਲ ਵੱਢਿਆ ਜਾਂਦਾ। ਤੇ ਇੱਧਰ ਆਹ ਸਾਰਾ ਗਾਵਾਂ ਦਾ ਮੀਟ ਆ ਜਿਹੜਾ ਵੱਢ ਕੇ ਅੰਮ੍ਰਿਤਸਰ ਸ਼ਹਿਰ ਦੇ ਹੋਟਲਾਂ ਤੱਕ ਪਹੁੰਚਾਇਆ ਜਾਂਦਾ। ਆਹ ਵੇਖੋ, ਪੈਕ ਹੋਇਆ ਸਾਰਾ। ਇਹ ਸਾਰਾ ਗਾਵਾਂ ਦਾ ਮੀਟ ਆ ਜੀ, ਲੂਣ ਲਾ ਲਾ ਕੇ ਪੈਕ ਕੀਤਾ ਜਾਂਦਾ। ਤੇ ਇੱਧਰ ਦੀ ਸਾਈਡ ਵੇਖੋ ਜੀ, ਇਹ ਸਾਰੇ ਹੱਡ ਆ, ਆਹ ਸਾਰੇ ਹੱਡ ਆ ਜੀ ਇੱਥੇ, ਤੇ ਉਹ ਸਾਰਾ ਅੰਦਰ ਮੀਟ ਪੈਕ ਹੋਇਆ ਜੀ ਇਹਨਾਂ ਦਾ। ਇਹ ਵੇਖੋ ਜੀ, ਪ੍ਰਸ਼ਾਸਨ ਦੇ ਨੱਕ ਦੇ ਥੱਲੇ ਕਿੱਡਾ ਤਗੜਾ ਜਿਹੜਾ ਧੰਦਾ ਚੱਲਦਾ ਪਿਆ। ਪ੍ਰਸ਼ਾਸਨ ਵੀ ਆਇਆ, ਮੁਲਜ਼ਮ ਜਿਹੜੇ ਫੜ ਲਏ ਗਏ ਆ। ਇੱਧਰ ਦੇਖੋ ਕਿੱਡਾ ਤਗੜਾ ਇਹਨਾਂ ਨੇ ਪ੍ਰਬੰਧ ਲਾ ਕੇ ਇੱਥੇ ਜਿਹੜਾ ਕੰਮ ਕਰਦੇ ਪਏ ਸੀ। ਇੱਥੋਂ ਦੇ ਲੋਕਾਂ ਨੇ ਜਿਹੜਾ ਇੱਕ ਦੋਵਾਂ ਜਾਣਿਆਂ ਨੂੰ ਸ਼ੱਕ ਪਿਆ, ਉਹਨਾਂ ਨੇ ਫੜਾਇਆ। ਸੈਂਪਲ ਖੋਲ੍ਹੇ ਗਏ ਆ ਜੀ ਸਾਰੇ। ਆਹ ਵੇਖੋ ਇਹਨਾਂ ਦੇ ਉੱਪਰ ਟੌਪ ਸਾਈਡ, ਇਹ ਸਾਰਾ ਗਾਵਾਂ ਦਾ ਮੀਟ ਹੈ ਜੀ ਜਿਹੜਾ ਪਿਆ ਵਾ। ਤੇ ਆਹ ਵੇਖੋ, ਇਹਤੇ ਐਡਰੈਸ ਲਿਖਿਆ ਹੋਇਆ ਸਾਰਾ, ਵੈਸਟ ਜੋ ਵੀ ਆ, ਇੰਡੀਅਨ ਹਲਾਲ ਫਰੋਜ਼ਨ ਬਲੈਸ ਬਫੈਲੋ ਮੀਟ। ਆਹ ਵੇਖੋ, ਆਹ ਸਾਰਾ ਮੀਟ ਹੈ ਜੀ ਪਿਆ। ਇੱਥੋਂ ਵੱਢ ਕੇ ਜਿਹੜਾ ਵਾ ਪੈਕ ਕੀਤਾ ਜਾਂਦਾ, ਪੈਕ ਕਰਕੇ ਭੇਜਿਆ ਜਾਂਦਾ ਜਾਂ ਉੱਥੋਂ ਆ ਕੇ ਇੱਥੇ ਸ਼ਹਿਰਾਂ ਤੱਕ ਭੇਜਿਆ ਜਾਂਦਾ। ਬੰਦੇ ਸਾਰੇ ਫੜ ਲਏ ਗਏ ਆ। ਇੱਧਰ ਪ੍ਰਸ਼ਾਸਨ ਵੀ ਆਇਆ ਹੋਇਆ ਸਾਰਾ। ਆਹ ਵੇਖੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਇਸ ਸਮੇਂ ਤਰਨਤਾਰਨ ਰੋਡ, ਗੁਰਦੁਆਰਾ ਟਾਹਲਾ ਸਾਹਿਬ ਦੇ ਅਗਲੇ ਪਾਸੇ, ਪੈਟਰੋਲ ਪੰਪ ਦੇ ਅਗਲੇ ਪਾਸੇ ਦੀ ਵੀਡੀਓ ਆ ਪਾਤਸ਼ਾਹ, ਸ਼ੇਅਰ ਕਰ ਦਿਓ ਸਾਰੇ।